ਪਾਣੀ ਦੀ ਵਾਰੀ ਪਿੱਛੇ ਤਾਂ ਲੜਦੇ ਤੁਸੀਂ ਅਨੇਕਾਂ ਦੇਖੇ ਤੇ ਸੁਣੇ ਹੋਣਗੇ, ਪਰ ਆਹ ਤਸਵੀਰਾਂ ਤੁਸੀਂ ਦੇਖ ਲਓ ਕਿ ਰੂੜੀ ਪਿੱਛੇ ਹੀ ਪਤੰਦਰਾਂ ਨੇ ਪੰਗਾ ਪਾ ਲਿਆ। ਪੰਗਾ ਵੀ ਚਾਚੇ ਤਾਏ ਦੇ ਮੁੰਡਿਆਂ ਨੇ ਪਾਇਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਹੀਆਂ ਭਰ ਭਰ ਕੇ ਘਰ ਦੇ ਦਰਵਾਜ਼ੇ ਅੱਗੇ ਗੋਹਾ ਕੂੜਾ ਸੁੱਟਿਆ ਜਾ ਰਿਹਾ ਤੇ ਜਦੋਂ ਘਰਦਿਆਂ ਨੇ ਬਾਹਰ ਨਿਕਲ ਕੇ ਦੇਖਿਆ, ਉਦੋਂ ਤੱਕ ਤਾਂ ਮਾਹੌਲ ਤੱਤਾ ਹੋ ਗਿਆ, ਠਾ ਠਾ ਗੋਲੀਆਂ ਚੱਲ ਪਈਆਂ ਤੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੇ ਚਲਦੇ ਇਹ ਮਾਮਲਾ amritsar ਦਿਹਾਤੀ ਦੇ ਥਾਣਾ ਘਰਿੰਡਾ ਤੋਂ ਸਾਹਮਣੇ ਆਇਆ, ਜਿੱਥੇ ਦੇ ਪਿੰਡ ਭਕਨੇ ਦੇ ਵਿੱਚ ਪੰਚਾਇਤ ਵੱਲੋਂ ਅਲਾਟ ਰੂੜੀ ਸੁੱਟਣ ਦੀ ਜਗ੍ਹਾ ਨੂੰ ਲੈ ਕੇ ਪਿੰਡ ਦੇ ਵਿਅਕਤੀ ਨੇ ਦੂਜੀ ਧਿਰ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੀ ਪੰਚਾਇਤ ਵੱਲੋਂ ਰੂੜੀ ਸੁੱਟਣ ਨੂੰ ਇਹ ਦੋ ਖੁੱਡ ਜਗ੍ਹਾ ਅਲਰਟ ਕੀਤੀ ਗਈ ਸੀ, ਪਰ ਉਹਨਾਂ ਦੇ ਜੇਠ ਦੇ ਅ, ਪੋਤਰੇ ਵੱਲੋਂ ਆ ਕੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਮਾਮਲਾ ਭਖ ਗਿਆ। ਉੱਥੇ ਰਿਸ਼ਤੇਦਾਰਾਂ ਨੇ ਵੀ ਇਸ ਦੇ ਉੱਤੇ ਆਪਣਾ ਪੱਖ ਰੱਖਿਆ।
ਕੁਲਵੰਤ ਕੌਰ ਸੰਧੂ ਮੇਰਾ ਨਾਮ ਜੀ, ਛੇਹਰਟਾ ਜੀ।
ਹਾਂ, ਕਿਹੜਾ ਪਿੰਡ ਹੈ ਜੀ? ਹਾਂ, ਕੀ ਗੱਲਬਾਤ ਕੀ ਹੋਈ?
ਮੇਰੇ ਜੇਠ ਦਾ ਪੋਤਰਾ ਜੀ, ਉਹ ਰੂੜੀ ਦੀ ਗੱਲ ਸੀ, ਰੂੜੀ ਤੋਂ ਹੀ ਚੱਲ ਰਿਹਾ ਸੀ ਕੰਮ, ਤੇ ਉਹ ਫਟਾਫਟ ਨਾਰਮਲ ਝਗੜੇ ਹੋਣ ਦੇ ਬਾਵਜੂਦ ਫਟਾਫਟ ਉਹ ਰਿਵਾਲਵਰ ਕੱਢ ਲਿਆ, ਜੋ ਕਿ ਸਾਨੂੰ ਲੱਗਦਾ ਵਾ ਵੀ ਉਹਦੇ ਪਿਤਾ ਦੀ ਸ਼ਹਿ ਵਾ। ਉਹਦੇ ਪਿਤਾ ਦੀ ਸ਼ਹਿ ਨੇ ਉਹਨੇ ਲਲਕਾਰਾ ਮਾਰਿਆ, ਉਹਨੇ ਕਿਹਾ ਫੜ ਲੈ ਨਾਈਆਂ ਨੂੰ, ਜਾਣ ਨਾ ਦਿਓ ਸੁੱਕੇ, ਤੇ ਉਹਨੇ ਚਾਰ ਪੰਜ ਫਾਇਰ ਕੱਢੇ, ਜੋ ਕਿ ਕਾਫੀ ਫੱਟੜ ਸਾਡਾ ਬੰਦਾ। ਤੇ ਸਾਨੂੰ ਪੁਲਿਸ ਕੋਲ ਇਨਸਾਫ ਦਿਵਾਇਆ ਜਾਵੇ ਤੇ ਜੋ ਵੀ ਇਨਸਾਫ ਦੀ ਮੰਗ।
ਜਿਹੜਾ ਅੱਜ ਤੁਸੀਂ ਧਰਨਾ ਲਗਾਇਆ ਸੀ ਥਾਣੇ ਦੇ ਬਾਹਰ, ਕੀ ਬਣਿਆ ਹੁਣ?
ਇਹੋ ਹੀ ਕਹਿੰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਪਤਾ ਲੱਗਾ ਸੀ ਵੀ ਇਹ ਦੋ ਤਰ੍ਹਾਂ ਦਾ ਕੁਛ ਬਰੋਬਰੇ ਲੱਗੇ ਕਰਨ, ਜੋ ਕਿ ਬਰੋਬਰੇ ਨਹੀਂ ਹੋਣਾ ਚਾਹੀਦਾ। ਕ੍ਰੋਸ ਪਰਚਾ ਨਹੀਂ ਅਸੀਂ ਹੋਣ ਦੇਣਾ, ਅਸੀਂ ਇੱਕ ਧਿਰ ਪਰਚਾ ਹੋਊਗਾ। ਉਹਨਾਂ ਨੇ ਗੋਲੀ ਚਲਾਈ ਆ, ਜੋ ਕਿ ਸਾਡੇ ਬੰਦੇ ਕੁਛ ਨਹੀਂ ਕੀਤਾ।
ਕੀ ਰਿਵੋਲਵਰ ਇੱਕ ਨੰਬਰ ਸੀ ਜੀ ਨਾ ਜਾਂ ਉਹਨਾਂ ਦਾ ਆਪਣਾ ਸੀ?
ਲਾਇਸੈਂਸ ਹੀ ਆ, ਔਰ ਪਤਾ ਲੱਗਾ ਵੀ ਉਹਦਾ ਪਿਤਾ ਦਾ ਨਾਮ ਆ, ਉਹਨੂੰ ਲਾਇਸੈਂਸ ਨੂੰ ਜ਼ਬਤ ਕੀਤਾ ਜਾਵੇ ਤੇ ਜੋ ਕਿ ਹੋਰ ਵੀ ਕਿਸੇ ਤੇ ਇਹ ਵਾਕਿਆ ਨਾ ਕਰਨ।
ਠੀਕ ਹੈ ਜੀ।
ਉਕਤ ਵਿਅਕਤੀ ਨੇ ਝਗੜਾ ਕੀ ਆ ਜੀ, ਰੂੜੀਆਂ ਦਾ ਥਾਂ ਪੰਚਾਇਤ ਨੇ ਛੱਡਿਆ। ਉਕਤ ਵਿਅਕਤੀ ਨੇ ਅੱਧਾ ਥਾਂ ਅੱਗੇ ਵਲ ਲਿਆ, ਆਪਣੇ ਘਰ ਦੇ ਵਿੱਚ ਰਲਾ ਲਿਆ, ਦੂਜੀ ਅੱਧੇ ਤੇ ਕਬਜ਼ਾ ਕਰਨ ਲੱਗਾ ਸੀ ਤੇ ਉਹਨਾਂ ਨੇ ਆਖਿਆ ਵੀ ਸਾਨੂੰ ਪੰਚਾਇਤ ਨੇ ਖੱਡੇ ਦਿੱਤੇ ਆ, ਰੂੜੀਆਂ ਦਿੱਤੀਆਂ, ਅਸੀਂ ਇਹ ਮਤਲਬ ਕਿ ਰੂੜੀਆਂ ਜਿਹੜੀਆਂ ਵਾ ਇਹ ਸਾਨੂੰ ਇੱਥੇ ਸੁੱਟਣ ਦਿਓ। ਉਕਤ ਵਿਅਕਤੀਆਂ ਨੇ ਰੂੜੀ ਜਿਹੜੀ ਗਲੀ 'ਚ ਖਿਲਾਰਤੀ। ਜਦੋਂ ਮੁੰਡੇ ਰੂੜੀ ਇਕੱਠੀ ਕਰਨ ਆਏ ਆ, ਵਿਅਕਤੀ ਦੇ ਪਿਓ ਨੇ ਲਲਕਾਰਾ ਮਾਰਿਆ ਕਿ ਜਾਤੀ ਸ਼ਬਦ ਵਰਤ ਕੇ ਉਹਨੇ ਆਖਿਆ ਕਿ ਇਹਨੂੰ ਗੋਲੀ ਮਾਰ ਦੇ। ਉਕਤ ਵਿਅਕਤੀ ਸੁਮਨਦੀਪ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਬਲਜੀਤ ਸਿੰਘ ਦੀ ਲੱਤ ਵਿੱਚ ਦੋ ਬੁਲਟ ਮਾਰੇ, ਜਦੋਂ ਕੋਈ ਛੇ ਤੋਂ ਸੱਤ ਫਾਇਰ ਕੀਤੇ, ਰਾਉਂਡ ਫਾਇਰ ਕੀਤੇ ਨੇ।
ਸਰਬਜੀਤ ਸਿੰਘ ਉਹਦੇ ਪਿਓ ਦਾ ਨਾਂ, ਉਹਨੇ ਲਲਕਾਰਾ ਮਾਰਿਆ ਜੀ, ਉਹਨੇ ਗੋਲੀ ਮਾਰਨ ਨੂੰ ਕਿਹਾ ਵਾ। ਪੁਲਿਸ ਪ੍ਰਸ਼ਾਸਨ ਸਰਬਜੀਤ ਸਿੰਘ ਦੀ ਮਦਦ ਕਰਨ ਡਿਆ। ਉਹਨਾਂ ਸੁਮਨਦੀਪ ਸਿੰਘ ਤੇ ਐਫ ਆਈ ਆਰ ਦਰਜ ਕਰਤੀ ਆ। ਚਲੋ ਧਾਰਾ ਮੈਨੂੰ ਨਹੀਂ ਪਤਾ ਜੀ, ਮੈਂ ਅਨਪੜ੍ਹ ਬੰਦਾ। ਆਂਦੇ ਆ ਕਿ ਪਹਿਲਾਂ ਤਿੰਨ ਸੌ ਸੱਤ ਹੁੰਦੀ ਸੀ ਤੇ ਹੁਣ ਤੇ ਇੱਕ ਸੌ ਨੌ ਹੋ ਗਈ ਆ। ਇਹ ਮੈਨੂੰ ਨਹੀਂ ਪਤਾ ਜੀ, ਇਹ ਗੌਰਮੈਂਟ ਦੇ ਕੰਮ ਆ, ਕੀ ਆ ਕੀ ਨਹੀਂ। ਬਾਕੀ ਇਹ ਆ ਕਿ ਜਿਹੜੇ ਪਰਿਵਾਰ ਦੇ ਗੋਲੀ ਵੱਜੀ ਆ, ਉਸ ਪਰਿਵਾਰ ਦੀ ਇੱਥੇ ਸੁਣਵਾਈ ਨਹੀਂ ਹੋ ਰਹੀ। ਇਹ ਨਹੀਂ ਪਤਾ ਵੀ ਸਾਨੂੰ ਕਾਹਦਾ ਦਬਾਅ ਆ, ਸਰਕਾਰ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ, ਜਾਂ ਲక్ష్ਮੀ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ। ਦਬਾਅ ਹੈਗਾ, ਠੀਕ ਹੈ ਜੀ। ਪੁਲਿਸ ਪ੍ਰਸ਼ਾਸਨ ਤੋਂ ਮੰਗ ਅਸੀਂ ਇਹ ਕਰਦੇ ਹਾਂ ਕਿ ਉਕਤ ਵਿਅਕਤੀ ਸੁਮਨਦੀਪ ਸਿੰਘ ਦਾ ਫਾਦਰ ਸਰਬਜੀਤ ਸਿੰਘ, ਜੋ ਕਿ ਡਿਊਟੀ ਵੀ ਕਰਦਾ, ਔਨ ਡਿਊਟੀ ਆ, ਜਦੋਂ ਕਿ ਉਹ ਇਹਨਾਂ ਨੂੰ ਜਾਤੀ ਸ਼ਬਦ ਵਰਤ ਕੇ ਇਹ ਵੀ ਕਹਿੰਦਾ ਕਿ ਜੇ ਮੇਰਾ ਪੰਜ ਸੱਤ ਲੱਖ ਲੱਗ ਜੂ ਤੇ ਮੈਂ ਕੋਈ ਗੱਲ ਨਹੀਂ ਲਾ ਦੂੰਗਾ, ਤੁਸੀਂ ਟੈਨਸ਼ਨ ਨਾ ਲਓ, ਭਾਵੇਂ ਇੱਕ ਅੱਧੀ ਗੋਲੀ ਹੋਰ ਵੱਜੇ। ਮੰਗ ਸਾਡੀ ਇਹ ਆ ਕਿ ਉਕਤ ਵਿਅਕਤੀ ਸਰਬਜੀਤ ਸਿੰਘ ਜਿਹੜਾ ਮੁੰਡੇ ਦਾ ਪਿਓ ਤੇ ਐਫ ਆਈ ਆਰ ਇਮੀਡੀਏਟਲੀ ਦਰਜ ਕੀਤੀ ਜਾਵੇ ਅਤੇ ਉਹਨਾਂ ਦੇ ਲਾਇਸੈਂਸ ਜ਼ਬਤ ਕਰਕੇ, ਹਥਿਆਰ ਜਮ੍ਹਾਂ ਕਰਕੇ ਤੇ ਪੁਲਿਸ ਮੈਡੀਕਲ ਕਰਾ ਕੇ ਤੇ ਉਕਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਕੇ ਤੇ ਜੇਲ੍ਹ ਭੇਜਿਆ ਜਾਵੇ।
ਧਰਨਾ ਉਹਨੇ ਰਾਤੀ ਲਗਾਇਆ ਵਾ, ਕਿੰਨੇ ਟਾਈਮ ਤੱਕ ਚੱਲੇਗਾ?
ਇਹ ਅਣਮਿੱਥੇ ਤੱਕ ਚੱਲੂਗਾ ਜੀ, ਜਦ ਤੱਕ ਐਫ ਆਈ ਆਰ ਦਰਜ ਨਹੀਂ ਹੁੰਦੀ, ਬਣਾ ਪਵੇ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੋਲੀਆਂ ਚਲਾਉਣ ਵਾਲੇ ਨੌਜਵਾਨ ਤੇ ਮੁਕੱਦਮਾ ਦਰਜ ਕਰ ਲਿਆ ਅਤੇ ਗੋਲੀ ਲਾਇਸੈਂਸੀ ਹਥਿਆਰ ਦੇ ਨਾਲ ਚੱਲੀ ਹੈ। ਬਾਕੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਥਾਣੇ ਘਰਿੰਡੇ ਦੇ ਬਾਹਰ ਇਹਨਾਂ ਵੱਲੋਂ।
ਬ੍ਰਦਰ, ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈ।
ਜੀ।
ਜਿਹੜਾ ਮੇਨ ਦੋਸ਼ੀ ਸੀਗਾ, ਮੁੰਡਾ ਜਿਹੜਾ ਸੀਗਾ ਸੁਮਨਦੀਪ ਸਿੰਘ, ਉਹਨੂੰ ਆਪਾਂ ਅਰੈਸਟ ਕਰ ਲਿਆ।
ਜੀ।
ਠੀਕ ਹੈ ਜੀ। ਜਿਹੜੇ ਗੱਲ ਕਹਿ ਰਹੇ ਨੇ ਵੀ ਉਹਦੇ ਪਿਓ ਨੂੰ ਵਿੱਚ ਵਾਚਿਆ ਜਾਵੇ, ਉਹਦੀ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜੀ।
ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਅ, ਪਰਿਵਾਰ ਦਾ ਕਹਿਣਾ ਕਿ ਉਹਨਾਂ ਦਾ ਪਿਓ ਵੀ ਨਾਲ ਸੀ, ਉਹਨਾਂ ਦੇ ਵੀ ਪਰਚਾ ਹੋਇਆ।
ਚਲੋ ਮੈਂ ਤਾਈਆਂ ਮੈਂ ਤਾਈਆਂ ਬ੍ਰਦਰ ਤੁਹਾਨੂੰ ਇਹ ਗੱਲ ਕਹਿ ਰਿਹਾ ਨਾ ਜੀ, ਉਹ ਆਪਾਂ ਇਨਵੈਸਟੀਗੇਸ਼ਨ ਦੇ ਅੰਡਰ ਹੈਗਾ। ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਜਿਹੜੀ ਰਿਵਾਲਵਰ ਨਾਲ ਗੋਲੀ ਚਲਾਈ, ਉਹ ਕਬਜ਼ੇ 'ਚ ਲਿੱਤੀ ਗਈ ਹੈ?
ਹਾਂ, ਲੈ ਲਿਆ ਜੀ, ਸਭ ਕੁਝ ਲੈ ਲਿਆ।
ਕਿ ਉਹ ਲਾਇਸੈਂਸ ਰੱਦ ਹੋਏਗਾ ਉਹਦਾ?
ਉਹ ਉਹ ਲਾਇਸੈਂਸ ਸੀ ਉਹਦੇ?
ਹਾਂ, ਬਿਲਕੁਲ ਜੀ, ਬਿਲਕੁਲ, ਲਿਖ ਕੇ ਵੀ ਭੇਜ ਦਿੱਤਾ।
ਨਹੀਂ, ਉਹ ਲਾਇਸੈਂਸ ਸੀ ਜਾਂ ਦੋ ਨੰਬਰ ਹੀ ਸੀ?
ਹਾਂ ਜੀ, ਲਾਇਸੈਂਸ ਜਿਹੜਾ ਉਹ ਤਾਂ ਰੱਦ ਕਰਨ ਵਾਸਤੇ
ਕਿਹਦੇ ਨਾਮ ਤੇ ਸੀ? ਪਿਓ ਦੇ ਨਾਮ
ਕਿਹਦੇ
ਭੇਜ ਦਿੱਤਾ ਜੀ
ਸੀ, ਮੁੰਡੇ ਦੇ
ਨਾਮ ਤੇ ਸੀ ਉਹ?
ਮੁੰਡੇ ਦਾ, ਆਪਾਂ ਰੱਦ ਰੱਦ ਕਰਨ ਵਾਸਤੇ ਭੇਜ ਦਿੱਤਾ
ਨਾਂ ਤੇ ਸੀ?
ਨਹੀਂ, ਕਿਹਦੇ ਨਾਂ ਤੇ ਸੀ ਉਹ?
ਲਿਖ ਕੇ। ਪਿਓ ਇਹ ਮੁੰਡੇ ਦੇ ਨਾਂ ਤੇ ਸੀ।
ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾਣ ਲੱਗਿਆ ਕਿ ਅੱਜਕੱਲ੍ਹ ਨਿੱਕੀਆਂ ਮੋਟੀਆਂ ਤਕਰਾਰਾਂ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।